ਨੰਗਲ ਪੁਲਿਸ ਨਸ਼ੇ ਦੇ ਸੌਦਾਗਰਾਂ ਖਿਲਾਫ ਲਗਾਤਾਰ ਸਰਗਰਮ ਦਿਖਾਈ ਦੇ ਰਹੀ ਹੈ, ਜਿਸ ਤਹਿਤ ਹੀ ਇੱਕ ਹਫ਼ਤੇ 'ਚ ਦੂਜੀ ਸਫਲਤਾ ਹਾਸਲ ਕਰਦੇ ਹੋਏ ਨੰਗਲ ਪੁਲਿਸ ਵੱਲੋਂ ਵੀਹ ਗ੍ਰਾਮ ਨਸ਼ੀਲੇ ਪਾਊਡਰ ਸਮੇਤ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਦੋਵੇਂ ਨੌਜਵਾਨ ਨੰਗਲ ਦੇ ਹੀ ਰਹਿਣ ਵਾਲੇ ਦੱਸੇ ਜਾ ਰਹੇ ਹਨ। ਇਸ ਸੰਬੰਧੀ ਅੱਜ ਪੱਤਰਕਾਰਾਂ ਨਾਲ ਗੱਲ ਕਰਦਿਆਂ ਥਾਣਾ ਮੁਖੀ ਇੰਸਪੈਕਟਰ ਰਾਹੁਲ ਸ਼ਰਮਾ ਨੇ ਦੱਸਿਆ ਕਿ ਏਐਸਆਈ ਮਦਨ ਲਾਲ ਦੀ ਟੀਮ ਗਸ਼ਤ ਕਰ ਰਹੀ ਸੀ। ਇਸ ਦੌਰਾਨ ਦੋ ਨੌਜਵਾਨ ਹਨੀ ਹੰਸ ਤੇ ਰੋਕੀ ਗਸ਼ਤ ਕਰ ਰਹੀ ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਗਏ ਤੇ ਇੱਕਦਮ ਜੇਬ 'ਚੋਂ ਕੁਝ ਸੁੱਟ ਕੇ ਉੱਥੇ ਭੱਜਣ ਦੀ ਕੋਸ਼ਿਸ਼ ਕਰਨ ਲੱਗੇ ਤਾਂ ਪੁਲਿਸ ਨੇ ਉਹਨਾਂ ਨੂੰ ਕਾਬੂ ਕਰ ਲਿਆ ਅਤੇ ਸੁੱਟੇ ਹੋਏ ਸਮਾਨ ਦੀ ਜਾਂਚ ਕੀਤੀ ਤਾਂ ਉਸ 'ਚ ਦਸ ਦਸ ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਕੀਤਾ ਗਿਆ। ਇਹਨਾਂ ਨੌਜਵਾਨਾਂ ਖਿਲਾਫ ਇਸ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਤੇ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਪ੍ਰਾਪਤ ਕੀਤਾ ਜਾਵੇਗਾ ਅਤੇ ਇਹਨਾਂ ਕੋਲੋਂ ਹੋਰ ਵੀ ਗਹਿਰਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ। ਥਾਣਾ ਮੁਖੀ ਸ਼ਰਮਾ ਨੇ ਦੱਸਿਆ ਕਿ ਰੋਕੀ ਦੇ ਖਿਲਾਫ ਪੁਲਿਸ ਨੂੰ ਪਹਿਲਾਂ ਵੀ ਕਈ ਸ਼ਿਕਾਇਤਾਂ ਪ੍ਰਾਪਤ ਹੋਈਆਂ ਅਤੇ ਇਸ ਤੋਂ ਪਹਿਲਾਂ ਵੀ ਇਸ ਦੇ ਉੱਪਰ ਐਨਡੀਪੀਐਸ ਐਕਟ ਦੇ ਮਾਮਲੇ ਦਰਜ ਹਨ। ਬਿਊਰੋ ਰਿਪੋਰਟ, Mera Punjab News.
ਸਾਡੀ ਪਾਰਟੀ ਕੱਲ੍ਹ ਏਐਸਆਈ ਮਦਨ ਐਂਡ ਪਾਰਟੀ ਨਾ ਸਾਡੀ ਪੁਲਿਸ ਦੀ ਏਐਸਆਈ ਮਦਨ ਲਾਲ ਲੀਡ ਕਰ ਰਹੇ ਸੀ, ਉਹ ਗਸ਼ਤ ਕਰ ਰਹੇ ਸੀ ਕੱਲ੍ਹ। ਤਾਂ ਜਦੋਂ ਈਵੀ ਬਲੋਕ ਕੋਲ ਪਹੁੰਚੇ ਤਾਂ ਉਹਨਾਂ ਨੇ ਮਤਲਬ ਦੋ ਬੰਦੇ ਦੇ ਗਏ ਤੇ ਉਹ ਡਰ ਗਏ ਤੇ ਉਹਨੇ ਆਪਣੇ ਹੱਥੋਂ ਜਿਹੜਾ ਸਮਾਨ ਹੈ ਉਹ ਥੱਲੇ ਸੁੱਟ ਦਿੱਤਾ। ਤਾਂ ਫਿਰ ਚੈੱਕ ਕਰਨ ਤੇ ਜਿਹੜਾ ਉਹ ਸੀ ਉਹ ਨਸ਼ੀਲਾ ਪਦਾਰਥ ਸੀ। ਉਸ ਤੋਂ ਬਾਅਦ ਸਾਡੇ ਸਬ ਇੰਸਪੈਕਟਰ ਗੁਰਮੁਖ ਜੀ ਨੇ ਅਗਲੀ ਕਾਰਵਾਈ ਕੀਤੀ ਸਟਾਰਟ ਤੇ ਉਹਨਾਂ ਦੀ ਤਲਾਸ਼ੀ ਲਈ ਤੇ ਸਭ ਕੁਝ ਕੀਤਾ ਤੇ ਦਸ ਦਸ ਗ੍ਰਾਮ ਨਸ਼ੀਲਾ ਪਦਾਰਥ ਮਿਲਿਆ। ਤੇ ਜਿਹੜੇ ਦੋਸ਼ੀਆਂ ਦਾ ਨਾਮ ਹੈਗਾ ਜੀ ਹਨੀ ਹੰਸ ਤੇ ਦੂਆ ਰੋਕੀ। ਰੋਕੀ ਦੇ ਖਿਲਾਫ ਪਹਿਲਾਂ ਵੀ ਦੋ ਐਫ ਆਈ ਆਰ ਰਜਿਸਟਰਡ ਨੇ ਐਨ ਡੀ ਪੀ ਐਸ। ਮਤਲਬ ਇਹ ਬਹੁਤ ਜ਼ਿਆਦਾ ਬਦਨਾਮ ਹੈ ਨੰਗਲ ਦੇ ਏਰੀਆ ਵਿੱਚ, ਮੈਨੂੰ ਕਾਫੀ ਸ਼ਿਕਾਇਤਾਂ ਵੀ ਆਈਆਂ ਸੀ ਇਹਦੀਆਂ।
ਇਹ ਹਨੀ ਹੰਸ ਕਿੱਥੇ ਦਾ ਜੀ?
ਹਨੀ ਹੰਸ ਵੀ ਨੰਗਲ ਦਾ ਹੀ ਰਹਿਣ ਵਾਲਾ ਹੈ ਜੀ।
ਤੇ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਅਗਲੀ ਕਾਰਵਾਈ ਹੁਣ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਊਗਾ ਜੀ ਤੇ ਨੈਕਸਟ ਰਿਮਾਂਡ ਵਾਲਾ ਪ੍ਰੋਸੈਸ ਹੈ ਉਹ ਕੀਤਾ ਜਾਊਗਾ। ਬਾਕੀ ਹੈ ਕਿ ਮਤਲਬ ਇਹ ਜਿਹੜਾ ਬੰਦਾ ਨਸ਼ੇ ਛੱਡਣਾ ਚਾਹੁੰਦਾ ਉਹ ਸਾਨੂੰ ਦੱਸ ਸਕਦਾ ਕਿ ਸਰ ਅਸੀਂ ਨਹੀਂ ਕਰਦੇ, ਪਰ ਬਖਸ਼ਿਆ ਨਹੀਂ ਕੋਈ ਜਾਊਗਾ ਨਸ਼ਿਆਂ ਦੇ।
ਬੈਕਵਰਡ ਹਿਸਟਰੀ ਵੀ ਹੈ?
ਹਾਂ, ਜਿਹੜਾ ਰੋਕੀ ਹੈ ਜੀ, ਰੋਕੀ ਤਾਂ ਐਫ ਆਈ ਆਰ ਇਹਦੇ 'ਤੇ ਕਾ ਮਤਲਬ ਦੋ ਤਾਂ ਤੁਹਾਨੂੰ ਮੈਂ ਦੱਸ ਦਿੱਤੀਆਂ, ਜੇ ਹੋਰ ਵੀ ਹੋਈਆਂ ਤਾਂ। ਪਰ ਇਹ ਮਤਲਬ ਜ਼ਿਆਦਾ ਹੀ ਇਹਦੀ ਜਿਹੜੀ ਕੰਡੀਸ਼ਨ ਹੈ ਉਹ ਵੀ ਖਰਾਬ ਹੈ ਤੇ ਕਾਫੀ ਬੰਦੇ ਨੂੰ ਵਿਗਾੜ ਰਿਹਾ ਸੀ ਇਹ ਏਰੀਆ ਵਿੱਚ।
Backward forward sir?
Backward forward link ਅੱਗੇ ਹਲੇ ਇਨਵੈਸਟੀਗੇਟ ਕਰਾਂਗੇ ਜੀ।